ਜੀ ਮੈਂ ਸਰਬਜੀਤ ਕੌਰ ਪਿੰਡ ਗੁਰਦਾਸ ਨੰਗਲ ਦੀ ਮਜੂਦਾ ਸਰਪੰਚ ਤੇ ਅੱਜ ਜੋ ਅਸੀਂ ਆ ਛਪੜਾਂ ਦੀ ਸਫਾਈ ਕਰਵਾ ਰਹੇ ਆ ਇਹ ਪਿਛਲੇ 50 ਸਾਲ ਤੋਂ ਸਬਦਾ ਕਹਿਣਾ ਹੈ ਮੇਰੇ ਨਾਲ ਖੜੇ ਨੇ ਕਿ ਇਹ ਹੋਈ ਨਹੀਂ ਸੀ ਹੈਗੀ ਤੇ ਅੱਜ ਸਾਨੂੰ ਇਹ 3-4 ਦਿਨ ਹੋ ਗਿਆ ਲੱਗਿਆ ਨੂੰ ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਬਹੁਤ ਮਾੜਾ ਹਾਲ ਸੀ ਪਾਣੀ ਜਿਹੜਾ ਘਰਾਂ ਨੂੰ ਵੜਨ ਲੱਗਿਆ ਸੀ ਇਸੇ ਮੱਲੇ ਦੇ ਆਪਾਂ ਸੀਵਰੇਜ ਪਹਿਲਾਂ ਪਾਏ ਨੇ ਤੇ ਅੱਜ ਇਹ ਜਿਹੜਾ ਛੱਪੜ ਦਾ ਸੀ ਜਿਹੜਾ ਪਾਈ ਹੀ ਕੰਸਰਨ ਤੇ ਉਹਦੇ ਕਰਕੇ ਹੁਣ ਇਹ ਸਫਾਈ ਕਰਾਇਆ ਜਾ ਰਹੀ ਆ ਆਉਣ ਵਾਲੇ ਸਮੇਂ 'ਚ ਜੇ ਅੱਜ ਇੱਥੇ ਅਸੀਂ ਨਾ ਕ੍ਰੈਪਸ਼ਨ ਨੂੰ ਰੋਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਇਹਨਾਂ ਨੂੰ ਜਿਹੜਾ ਪਾਣੀ ਆ ਆਪਣੇ ਘਰਾਂ 'ਚ ਢੋਏ ਮਾਰ ਕੇ ਜਿਹੜਾ ਅੰਦਰ ਸਟੋਰ ਕਰਨਾ ਪਏਗਾ ਕਿਉਂਕਿ ਜਿੱਥੇ ਵੀ ਸ਼ਾਮਲਟ ਜਗ੍ਹਾ ਸੀ ਇਸ ਪਿੰਡ ਦੀ 18-20 ਕਿੱਲੇ ਜ਼ਮੀਨ ਆ ਸ਼ਾਮਲਟ ਜਿਹੜੀ ਛੱਪੜਾਂ ਨੂੰ ਦਿੱਤੀ ਗਈ ਸੀ ਇਹ ਵੀ ਸ਼ਾਮਲਟ ਜਗ੍ਹਾ ਆ ਜਿਹੜੀ 11 ਕਨਾਲ ਤੇ 4 ਮੱਲੇ ਬਣਦੀ ਆ ਔਰ ਇਹ ਬਹੁਤ ਸਾਰੇ ਲੋਕਾਂ ਨੇ ਇਹਦੇ ਤੇ ਕਬਜ਼ਾ ਕੀਤਾ ਹੋਇਆ ਆ ਔਰ ਅੱਸੀ ਇਸ ਨੂੰ ਅੱਜ ਜਿਹੜਾ ਪਿੱਛੋਂ ਸਾਨੂੰ ਆਰਡਰ ਆਇਆ ਸੀਗਾ ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸਰਕਾਰ ਨੇ ਕਿ ਸਾਰੇ ਕੰਮ ਬੰਦ ਕਰ ਦਿੱਤੇ ਜਾਣ ਤੇ ਪਹਿਲਾਂ ਜਿਹੜੇ ਛੱਪੜ ਆ ਇਹਨਾਂ ਦੀ ਜਿਹੜੀ ਆ ਉਹ ਨਹੀਂ ਪੱਕੀ ਕੀਤੀ ਜਾਵੇ ਇਹਨਾਂ ਨੂੰ ਸਫਾਈ ਕਰਾਈ ਜਾਵੇ ਤਾਂ ਕਿ ਜਿਹੜਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਰਿਹਾ ਇਸ ਕਰਕੇ ਜਿਹੜੀ ਮਨਜ਼ੂਰ ਹੋਈ ਆ ਔਰ ਸਾਨੂੰ ਵੀ ਇਸ ਗੱਲ ਦੀ ਲੋਕਾਂ ਨੂੰ ਵੀ ਬਹੁਤ ਖੁਸ਼ੀ ਆ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੇ ਜਿਹੜੀ ਸਫਾਈ ਹੋ ਰਹੀ ਆ ਔਰ ਇਹ ਅੱਜ 3 ਦਿਨ ਹੋ ਗਏ ਆ ਲੇਕਿਨ ਹਜੇ ਵੀ ਇਹਦੀ ਗਾਰ ਖਤਮ ਨਹੀਂ ਹੋ ਰਹੀ ਤੇ ਤੁਸੀਂ ਦੱਸੋ ਇੱਥੋਂ ਹੀ ਡੇਂਗੂ ਔਰ ਲੋਕਾਂ ਨੂੰ ਟਾਈਫਾਇਡ ਬੁਖਾਰ ਔਰ ਜਦੋਂ ਸਾਡੇ ਇਹੀ ਸਾਡੇ ਘਰਾਂ ਦੇ ਆਲੇ-ਦੁਆਲੇ ਇਹੀ ਗੰਦਗੀ ਰਹੂਗੀ ਤੇ ਫਿਰ ਅਸੀਂ ਆਪਣੇ ਆਪ ਦੇ ਵਾਤਾਵਰਣ ਨੂੰ ਸ਼ੁੱਧ ਕਿੱਦਾਂ ਰੱਖ ਸਕਦੇ ਆ ਤੇ ਆਪਣੇ ਆਪ ਨੂੰ ਕਿੱਦਾਂ ਬਚਾ ਸਕਦੇ ਆ ਇਸ ਵੇਲੇ 7 ਵਜੇ ਮਸ਼ੀਨ ਲੱਗਦੀ ਆ ਔਰ ਰਾਤ ਨੂੰ 8-9 ਵਜੇ ਜਿਹੜੀ ਆ ਉਹ ਮਸ਼ੀਨ ਲੱਗੀ ਰਹਿੰਦੀ ਆ ਔਰ ਬਹੁਤ ਜ਼ਿਆਦਾ ਇਹ ਜਿਹੜਾ ਖਰਾਬ ਸੀਗਾ ਪਾਣੀ ਜਿਹੜਾ ਬੈਕ ਰੋਡ ਮੋੜਨ ਲੱਗ ਗਿਆ ਹਰ ਛੱਪੜ ਦਾ ਹੀ ਤਿੰਨ ਚਾਰ ਛੱਪੜ ਨੇ ਇੱਕ ਤਾਂ ਪੂਰੀ ਤਰ੍ਹਾਂ ਪੂਰ ਲਿਆ ਗਿਆ ਇੱਕ ਗੋਰੇਗਾ ਛੱਪੜ ਆ ਜਿਹੜਾ ਸੀ ਮੜੀਆਂ ਵਾਲੀ ਬੈਕ ਸਾਈਡ ਤੇ ਸਾਡੇ ਘਰਾਂ ਲੱਗੇ ਉਹ ਵੀ 8.5 ਕਿਲੋ ਦਾ ਛੱਪੜ ਆ ਇੱਕ 6.5 ਕਿਲੋ ਦਾ ਛੱਪੜ ਆ ਜਿਹੜਾ ਕਿਲਾ ਸਾਧ ਦੀ ਬੈਕ ਸਾਈਡ ਤੇ ਤੇ ਨਾਲ ਹੀ ਆ ਔਰ ਇਹ ਸਾਰੇ ਜਿਹੜੇ ਆ ਓਵਰਫਲੋ ਹੋ ਚੁੱਕੇ ਆ ਕਿਉਂਕਿ 50 ਸਾਲ ਤੋਂ ਇੱਕ ਵੀ ਬੰਦਾ ਦੱਸ ਦੇ ਕਿ ਜੇ ਛੱਪੜਾਂ ਦੀ ਸਫਾਈ ਔਰ ਕਾਗਤੀ ਜਿਹੜੀ ਸਫਾਈ ਆ ਉਹ ਇਹਦੀ ਹਰ ਵਾਰੀ ਚੜੀ ਹੋਈ ਆ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ ਲੇਕਿਨ ਜਿਹੜੀ origignal ਸਫਾਈ ਆ ਉਹ ਅੱਜ ਪਹਿਲੀ ਵਾਰ ਹੋਈ ਹੈ ਕੂੜਾ ਵੀ ਇਹਦੇ ਵਿੱਚੇ ਹੀ ਸੁੱਟਿਆ ਜਾਂਦਾ ਸੀ ਆ ਦੇਖੋ ਕੂੜੇ ਦਾ ਵੀ ਤੁਸੀਂ ਦੇਖ ਰਹੇ ਹੋ ਉਹਦਾ ਵੀ ਮੈਂ ਬੈਕ ਸਾਈਡ ਤੋਂ ਕਬਜ਼ਾ ਲੈ ਕੇ ਔਰ ਇਹਦੇ ਚਾਰ ਚੁਫੇਰੇ ਇੱਕ ਲਹਿਰ ਬਣੇਗੀ ਪਰ ਉਹਦੇ ਉੱਤੇ ਟਾਇਲਾਂ ਲੱਗਣਗੀਆਂ ਦਰਖਤ ਲੱਗਣਗੇ ਫਲਾਂ ਵਾਲੇ ਬੂਟੇ ਲੱਗਣਗੇ ਤਾਂ ਕਿ ਇੱਥੇ ਲਾਈਟਾਂ ਲਗਾਵਾਂਗੇ ਕਿ ਲੋਕਾਂ ਨੂੰ ਥੇੜਾ ਸੁਖਾਵਾਂ ਮਾਹੌਲ ਮਿਲੇ ਔਰ ਚਾਰ ਬਜ਼ੁਰਗ ਜਿਹੜੇ ਆ ਉਹ ਬੈਠ ਸਕਣ ਵਹੀਂ ਰਜੀ ਦਾ ਖਲਸਾ ਵਹੀਂ ਰਜੀ ਦੀ ਫਤਿਹ ਸਾਡਾ ਪਿੰਡ ਗਰਦਾਸਪੁਰ ਇੱਥੇ ਇਦਾਂ ਦਾ ਕੰਮ ਹੋਇਆ ਇਦਾਂ ਦਾ ਵਿਕਾਸ ਹੋ ਰਿਹਾ ਇੱਥੇ ਤਾਂ ਕੋਈ ਕਰ ਹੀ ਨਹੀਂ ਸਕਦਾ ਅਸੀਂ 55 ਸਾਲ ਹੋ ਗਏ 55 ਸਾਲ ਤੱਕ ਇਨਸਾਫ ਨਹੀਂ ਕੀਤਾ ਅਜੇ ਤੱਕ ਕਿਸੇ ਨੇ ਨਹੀਂ ਖਸਾਬ ਕੀਤਾ ਨਾ ਕੋਈ ਛਪੜ ਵਾਲੇ ਆ ਨਹੀਂ ਦਿੱਤਾ ਬੰਦੇ ਸਾਡੀ ਹੋ ਸੰਭਾਲ ਦੇ ਵਿੱਚ ਹਾਂ ਹਾਂ ਪਹਿਲੀ ਵਾਰ ਹੋਇਆ ਬਹੁਤ ਵਧੀਆ ਕੰਮ ਹੋ ਰਿਹਾ ਸਾਡੇ ਪਾਣੀ ਅੰਦਰੋਂ ਜਾਂਦੇ ਸੀ ਅਸੀਂ ਗੰਦਾ ਪਾਣੀ ਪੀਂਦੇ ਸੀ ਹੁਣ ਸਾਨੂੰ ਸਾਫ਼ ਸੁਣ ਸਾਫ਼ ਪਾਣੀ ਮਿਲੇਗਾ